ਵੀ ਦੇ ਨਾਲ ਪਿਆਰ ਕਹਿੰਦੇ ਅਗਲੇ ਸਾਲ ਵੀ ਧੁੰਮ ਪੈਣੀ ਚਾਹੀਦੀ ਹੈ। ਆ ਬੱਗੇ ਪਿੰਡ ਵਾਲਾ ਦੁੱਲਾ ਰੇਡ ਪਾਉਣ ਦੇ ਵਾਸਤੇ। ਆ ਪਾਸਾ ਕਬੱਡੀ ਖਿਡਾਰੀ ਆਹ ਪੈਂਦੀ ਹੈ ਕਬੱਡੀ, ਚੜ੍ਹ ਜਾਵੇ। ਬੱਗੇ ਪਿੰਡ ਵਾਲਾ ਦੁੱਲਾ।
ਬੱਗੇ ਪਿੰਡ ਵਾਲਾ ਦੁੱਲਾ। ਜੇ ਦੁੱਲੇ ਨੇ ਕਹਿੰਦੇ ਸੱਪ ਦੇ ਬਣਾਤੇ ਨਾ, ਫੇਰ ਬੜਾ ਔਖਾ ਕਰਦਾ ਬੱਗੇ ਪਿੰਡ ਵਾਲਾ। ਦਰਸ਼ਕ ਵੀਰੋ, ਦੁੱਲੇ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ? ਲੈ ਵੀ ਦੁੱਲੇ, ਸਾਰੇ ਦਰਸ਼ਕ ਤਾੜੀਆਂ। ਹੈਰੋ ਚਵੇਜ।
ਹੈਰੋ ਚਵੇਜ ਹੈ ਜੰਮਪਲ ਅਮਰੀਕਾ ਦਾ। ਇਹ ਵਿੱਚ ਕਬੱਡੀ ਦੇ ਆਪਣੀ ਤੜੀ ਰੱਖੇ। ਆਹ ਤੜੀ ਰੱਖਣ ਵਾਲਾ ਕਬੱਡੀ ਖਿਡਾਰੀ ਮੈਦਾਨ ਦੇ ਵਿੱਚ। ਬੱਲੇ ਬੱਲੇ, ਸ਼ੀਲੂ, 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 ਸ਼ੀਲੂ।
ਇਹਦੇ ਤੇ ਉੱਤੇ ਨਹੀਂ ਕੋਈ, ਇਹਦੇ ਤੇ ਉੱਤੇ ਨਹੀਂ ਕੋਈ, ਇਹਦੇ ਤੇ ਉੱਤੇ ਨਹੀਂ ਕੋਈ, ਇਹਦੇ ਤੇ ਉੱਤੇ ਨਹੀਂ ਕੋਈ।
ਗੱਲ, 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 ਗੱਲ। ਆਹ ਕੀ ਗੱਲ ਬਣ ਗਈ? ਆਹ ਕੋਈ ਗੱਲ ਨਾ ਸਮਝ ਵਿੱਚ ਆਵੇ, ਤੱਕੜੇ ਨੂੰ ਵਲ ਪੈ ਗਿਆ ਤੇ ਤੰਦ ਨਾ ਲਪੇਟਿਆ ਜਾਵੇ।
$1000 ਵੀਰ ਪਹਿਲਾਂ ਪੁੱਜਦਾ ਕਰਕੇ ਗਏ ਆ। ਲੈ ਵੀ ਮਾਨਕੀ ਵਾਲਿਆ, ਵੇਖ ਦੋ ਹੱਥ ਕਰਕੇ ਕੈਨੇਡਾ 'ਚ ਜਾ ਕੇ 1300-1400 ਬਣ ਜਾਣਾ। $1000 ਦੀ ਰੇਡ। ਨੌਜਵਾਨ ਕੌਣ? ਕੌਣ? ਖਡੂਰ ਸਾਹਿਬ ਵਾਲੇ ਨੇ ਕਹਿੰਦਾ $1000 ਜਿੱਤ ਲਿਆ। ਖਡੂਰ ਸਾਹਿਬ ਵਾਲੇ ਨੇ $1000 ਜਿੱਤ ਲਿਆ। ਮਤਲਬ ਇਹ ਆਪਣੀ ਗੱਲ ਹੀ ਨਹੀਂ ਸੁਣਦੀ ਅੱਜ। ਇਹ ਕਹਿੰਦੇ ਵੀ ਮੇਲਾ ਸਿਰੇ ਦਾ। ਕੇਟੀ ਜੇ ਲੱਗ ਗਿਆ ਜੀ, ਹਾਂ, ਇਸ ਰੇਡ ਤੇ ਨਹੀਂ ਮਾਇਆ। ਇਧਰ ਬੱਗੇ ਪਿੰਡ ਵਾਲੇ ਦੁੱਲੇ ਦੀ ਰੇਡ। ਗਾਂਧਰਾ ਵਾਲੇ ਪੰਮੇ ਦਾ ਝੰਡਿਆ ਭੱਠਾ। ਹੁਣ ਵੇਖਾਂਗੇ ਚਾਰ। ਤਾਰੀ ਟੱਪ ਵੀ ਸੰਗ ਢੇਸੀਆਂ ਵਾਲਾ ਵੇਖਦਾ।
ਕਬੱਡੀ, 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 ਕਬੱਡੀ। ਸੱਤੂ ਖਡੂਰ ਸਾਹਿਬ ਵਾਲਾ, ਬੱਗੇ ਪਿੰਡ ਵਾਲਾ ਦੁੱਲਾ। ਆ ਪੈ ਗਿਆ ਲਪੇਟਾ, ਲਪੇਟਾ ਹੈ। ਕੇ&ਬੀ ਵੱਲੋਂ ਸੱਤੂ ਦੇ ਜੱਫੇ ਲਈ $500, 200 ਪ੍ਰੀਤ।
ਹੁਣ ਨਹੀਂ ਕੁਝ ਸੁਣਦਾ।
200 ਪ੍ਰੀਤ।
ਖਡੂਰ ਸਾਹਿਬ ਵਾਲੇ ਕਹਿੰਦੇ ਕੁਲਦੀਪ ਸਿੰਘ ਦੇ ਪੁੱਤਰ ਨੇ ਸਿਰਾ ਲਾਤਾ।
ਪ੍ਰਭ ਸਭਰਾ ਵੱਲੋਂ।